ਅੱਜ ਦਿੱਲੀ ਤੋਂ ਸ਼ੁਰੂ ਹੋਵੇਗੀ Charan Suhave Yatra। ਤਾਂ ਦਿੱਲੀ ਕਮੇਟੀ ਨੂੰ Guru Gobind Singh Ji ਦੇ ਜੋੜੇ ਸੌਂਪੇ ਜਾਣਗੇ ਔਰ Mata Sahib Kaur Ji ਦੇ ਜੋੜੇ ਵੀ ਸੌਂਪੇ ਜਾਣਗੇ। ਤਾਂ ਇਤਿਹਾਸਿਕ ਜੋੜੇ ਨੇ। ਕੇਂਦਰੀ ਮੰਤਰੀ ਹਰਦੀਪ ਪੁਰੀ ਨੇ ਦੱਸਿਆ ਕਿ ਜੋੜਿਆਂ ਦੀ ਸੇਵਾ ਕੀਤੀ ਹੈ। ਹਰਦੀਪ ਪੁਰੀ ਦੇ ਪਰਿਵਾਰ ਨੇ ਅਮਾਨਤ ਜਿਹੜੀ ਹੈ ਸਾਂਭ ਕੇ ਰੱਖੀ ਹੋਈ ਸੀ। 300 ਸਾਲਾਂ ਤੋਂ ਪਰਿਵਾਰ ਨੇ ਇਹ ਅਮਾਨਤ ਸਾਂਭ ਕੇ ਰੱਖੀ ਹੋਈ ਸੀ, ਜੋ ਆਪਣੇ ਆਪ ਦੇ ਵਿੱਚ ਸਭ ਨੂੰ ਪੂਰਾ ਆਸਥਾ ਭਾਵਨਾ ਦੇ ਨਾਲ ਜੋੜਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਅਸੀਂ ਵੇਖ ਰਹੇ ਹਾਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਵੱਖੋ-ਵੱਖ ਨਗਰ ਕੀਰਤਨ ਪਹੁੰਚ ਰਹੇ ਨੇ ਔਰ ਹੋਰ ਜਿਹੜੇ ਪ੍ਰੋਗਰਾਮ ਨੇ ਰੱਖੇ ਜਾ ਰਹੇ ਨੇ, ਤਾਂ ਅਜਿਹੇ ਦੇ ਵਿੱਚ ਆਪਣੇ ਆਪ ਦੇ ਵਿੱਚ ਬੇਹੱਦ ਵੱਡੀ ਮਾਨਤਾ ਹੈ। Guru Gobind Singh Ji ਦੇ ਜੋੜੇ ਹੋਣ ਜਾਂ ਫਿਰ ਕਿਸੇ ਵੀ ਗੁਰੂ ਸਾਹਿਬਾਨ ਦਾ ਉਹਨਾਂ ਦੇ ਛੁਇਆ ਹੋਇਆ ਵਸਤਰ ਹੋਵੇ ਜਾਂ ਫਿਰ ਉਹ ਚੀਜ਼ਾਂ ਹੋਣ ਜਿਨ੍ਹਾਂ ਨੂੰ ਉਹਨਾਂ ਨੇ ਉਸ ਸਮੇਂ ਵਰਤਿਆ ਸੀ, ਤਾਂ ਹਰ ਇੱਕ ਦੀ ਆਸਥਾ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਜੁੜੀ ਹੁੰਦੀ ਹੈ। ਤਾਂ Guru Gobind Singh Ji ਦੇ ਜੋੜੇ ਜਿਹੜੇ ਨੇ ਦਿੱਲੀ ਕਮੇਟੀ ਨੂੰ ਸੌਂਪੇ ਜਾਣਗੇ। Mata Sahib Kaur Ji ਦੇ ਜੋੜੇ ਵੀ ਸੌਂਪੇ ਗਏ ਨੇ ਔਰ ਕੇਂਦਰੀ ਮੰਤਰੀ ਹਰਦੀਪ ਪੁਰੀ ਨੇ ਦੱਸਦੀ ਹੈ ਕਿ ਇਹਨਾਂ ਜੋੜਿਆਂ ਦੀ ਸੇਵਾ ਕੀਤੀ ਹੈ, ਉਹਨਾਂ ਦੇ ਪੂਰੇ ਪਰਿਵਾਰ ਨੇ ਇਸ ਨੂੰ ਸਾਂਭ ਕੇ ਰੱਖਿਆ ਹੋਇਆ ਸੀ ਅਮਾਨਤ ਨੂੰ ਔਰ 300 ਸਾਲਾਂ ਤੋਂ ਇਹ ਸਾਂਭ ਕੇ ਰੱਖੀ ਹੋਈ ਸੀ।
ਸਭ ਤੇਰੀ ਵਡਿਆਈ ਕੋਈ ਨਾਮ ਨਾ ਜੀ। ਸਭ ਥਾਈ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇ ਕੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੰਕਟ ਕਾਲ ਨਾਨਕ ਤੇ ਮੁਖ ਉਜਲੇ, ਸਭ ਤੇਰੀ ਵਡਿਆਈ ਕੋਈ ਨਾਮ ਨਾ ਜੀ। ਸਭ ਥਾਈ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇ ਕੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੰਕਟ ਕਾਲ ਨਾਨਕ ਤੇ ਮੁਖ ਉਜਲੇ।
पीछे करो यार कैमरा।
ਆਏ ਦਸਾਂ ਪਾਤਸ਼ਾਹੀਆਂ ਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੰਕਟ ਕਾਲ ਨਾਨਕ ਤੇ ਮੁਖ ਉਜਲੇ ਸਭ ਤੇਰੀ ਵਡਿਆਈ ਕੋਈ ਨਾਮ ਨਾ ਜਾਣੈ। ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ।
ਤਾਂ ਕੇਂਦਰੀ ਮੰਤਰੀ ਹਰਦੀਪ ਪੁਰੀ ਨੇ Guru Gobind Singh Ji ਦੇ ਅਤੇ Mata Sahib Kaur Ji ਦੇ ਜੋੜੇ ਦਿੱਲੀ ਗੁਰਦੁਆਰਾ ਸਿੱਖ ਮੈਨੇਜਮੈਂਟ ਕਮੇਟੀ ਨੂੰ ਸੌਂਪ ਦਿੱਤੇ ਨੇ, ਜਿਨ੍ਹਾਂ ਨੂੰ ਦਿੱਲੀ ਦੇ ਗੁਰਦੁਆਰਾ ਮੋਤੀ ਬਾਗ ਦੇ ਵਿੱਚ ਦਰਸ਼ਨਾਂ ਲਈ ਰੱਖਿਆ ਗਿਆ ਹੈ, ਜਿੱਥੇ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਸਮੇਤ ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਇਹਨਾਂ ਜੋੜਿਆਂ ਦੇ ਦਰਸ਼ਨ ਦਿਦਾਰੇ ਕੀਤੇ। ਇਹ ਜੋੜੇ ਅੱਜ ਦਿੱਲੀ ਤੋਂ ਚਰਨ ਸੁਹਾਵੇ ਯਾਤਰਾ ਦੇ ਤਹਿਤ Patna Sahib ਦੇ ਲਈ ਰਵਾਨਾ ਕੀਤੇ ਜਾਣਗੇ। ਇਹ ਯਾਤਰਾ 1 ਨਵੰਬਰ ਨੂੰ Patna Sahib ਪਹੁੰਚੇਗੀ।
हरदीप पुरी जी को बहुत बहुत बधाई देती हूँ, जिनके परिवार ने वर्षों तक गुरु साहब के जोड़ों को संभाला, उनकी सेवा की और आज उन्होंने साध संगत को ये समर्पित किए। मेरी ओर से सभी को बहुत ढेर सारी बधाई, शुभकामनाएं। गुरु साहब का आशीर्वाद ऐसे ही सभी पे बना रहे, पूरे देश पे, पूरे विश्व पे।
ਇਤਿਹਾਸਕ ਦਿਨ ਹੈ ਔਰ ਸ਼ਾਇਦ ਅਸੀਂ ਸੁਭਾਗਿਆਸ਼ਾਲੀ ਹਾਂ ਜਿਨ੍ਹਾਂ ਨੂੰ ਦਸ਼ਮ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜੋੜਿਆਂ ਦੇ ਦਰਸ਼ਨ, ਮਾਤਾ ਜੀ ਦੇ ਜੋੜਿਆਂ ਦੇ ਦਰਸ਼ਨ ਦਾ ਸੁਭਾਗਿਆ ਮਿਲਿਆ। 300 ਸਾਲਾਂ ਤੋਂ ਜ਼ਿਆਦਾ ਉਹ ਪਰਿਵਾਰ ਲਗਾਤਾਰ ਉਸ ਪਵਿੱਤਰ ਜੋੜਿਆਂ ਨੂੰ ਸੰਭਾਲ ਕੇ ਰੱਖਿਆ ਸੀ ਔਰ ਇਹ ਛਣ ਇਤਿਹਾਸਕ ਹੈ, ਬਹੁਤ ਇਤਿਹਾਸਕ ਛਣ ਹੈ।
ਕਿ ਜਿਸ ਮਹਾਨ ਵਿਭੂਤੀ ਨੇ ਖਾਲਸਾ ਦੀ ਸਥਾਪਨਾ ਕੀਤੀ 13 ਅਪ੍ਰੈਲ 1699, ਜ਼ੁਲਮ ਦੇ ਖਿਲਾਫ, ਅਤਿਆਚਾਰ ਦੇ ਖਿਲਾਫ, ਉਹਨਾਂ ਦੇ ਜੋੜਿਆਂ ਦੇ ਦਰਸ਼ਨ ਇਸ ਪੀੜ੍ਹੀ ਨੂੰ ਹੋ ਰਹੇ।
ਤਾਂ ਉਧਰ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਨੇ ਲਿਖਿਆ, ਮੇਰੀ ਕਾਮਨਾ ਹੈ ਕਿ Guru Charan Yatra ਦੇ ਨਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ Mata Sahib Kaur Ji ਦੇ ਮਹਾਨ ਆਦਰਸ਼ਾਂ ਦੇ ਨਾਲ ਸਾਡਾ ਸੰਬੰਧ ਹੋਰ ਡੂੰਘਾ ਹੋਵੇ। ਇਹ ਯਾਤਰਾ ਜਿੱਥੋਂ ਵੀ ਲੰਘੇਗੀ, ਉੱਥੋਂ ਦੇ ਲੋਕਾਂ ਤੋਂ ਮੇਰੀ ਅਪੀਲ ਹੈ ਕਿ ਉਹ ਪਵਿੱਤਰ ਜੋੜਾ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਆਉਣ। ਤਾਂ ਕੁੱਲ ਮਿਲਾ ਕੇ ਇਹ ਜੋੜੇ ਜਿਹੜੇ ਨੇ ਉਹ ਹੁਣ Patna Sahib ਤੱਕ ਨਗਰ ਕੀਰਤਨ ਦੇ ਜ਼ਰੀਏ ਲਿਜਾਏ ਜਾਣਗੇ।